ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨੁਸ਼ਹਿਰੇ ਪੰਨੂਆਂ ਪਹੁੰਚੇ ਹਾਂ, ਭਾਊ ਮੰਗਲ ਸਿੰਘ ਉਹਨਾਂ ਦੇ ਘਰ ਆਏ ਆ ਦੋਸਤੋ। ਤੇ ਵੀਰ ਰਾਜਵੀਰ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਲਾਂਗੇ ਹਰ ਵਾਰ ਦੀ ਤਰ੍ਹਾਂ। ਪਹਿਲਾਂ ਵੀ ਆਪਾਂ ਦੋ ਤੋਂ ਤਿੰਨ ਵੀਡੀਓ ਪਾ ਚੁੱਕੇ ਹਾਂ ਇਸ ਫਾਰਮ ਤੋਂ। ਚੰਗੇ ਪਸ਼ੂ ਹੁੰਦੇ ਆ ਦੋਸਤੋ ਤੇ ਵੱਡੀ ਗਿਣਤੀ ਦੇ ਵਿੱਚ ਮਾਲ ਪੰਜ ਸੱਤ ਪੰਜ ਸੱਤ ਐਨੀਮਲ ਜਿਹੜੇ ਇਸ ਕਿੱਲੇ ਦੇ ਉੱਪਰ ਮੌਜੂਦ ਹੁੰਦੇ ਆ ਵਿਕਰੀ ਵਾਲੇ। ਤੇ ਜ਼ਿਆਦਾਤਰ ਵੀਰ ਹੋਣੀ ਜਿਹੜੇ ਆ ਪਸ਼ੂ ਆ ਉਹ ਮੱਝਾਂ ਖਰੀਦਦੇ ਆ, ਠੀਕ ਆ ਜੀ। ਪਹਿਲੀਆਂ ਵੀਡੀਓ ਵੀ ਆਪਾਂ ਦਿਖਾਈਆਂ ਤੁਹਾਨੂੰ, ਉਹਦੇ ਵਿੱਚ ਵੀ ਮੱਝਾਂ ਪੰਜ ਪੰਜ ਸੱਤ ਸੱਤ ਦਿਖਾਉਂਦੇ ਰਹੇ ਆ ਹਰੇਕ ਪੂਰ ਦੇ ਵਿੱਚ। ਅੱਜ ਸਾਹਮਣੇ ਤੁਸੀਂ ਦੇਖ ਰਹੇ ਜੇ ਚਾਰ ਮੱਝਾਂ ਨੇ, ਠੀਕ ਹੈ ਜੀ। ਮੱਝਾਂ ਝੋਟੀਆਂ ਟੋਟਲ ਚਾਰ ਨੇ, ਬਿਲਕੁਲ ਤਾਜ਼ੀਆਂ ਨੇ, ਸੱਜਰ ਹੀ ਆ, ਠੀਕ ਹੈ ਜੀ। ਤੇ ਜਿੰਨੇ ਜਿੰਨੇ ਦਿਨਾਂ ਦੀਆਂ ਸੂਈਆਂ ਨੇ, ਹੁਣ ਮੌਕੇ ਤੇ ਕਿੰਨਾ ਦੁੱਧ ਇਹਨਾਂ ਥੱਲੇ ਹਾਜ਼ਰ ਆ, ਕੀ ਰੇਟ ਰਹੂਗਾ, ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ। ਤੇ ਨੁਸ਼ਹਿਰੇ ਪੰਨੂਆਂ ਤੁਸੀਂ ਖਾਸ ਵਿਜ਼ਿਟ ਕਰਨੀ ਹੈ, ਠੀਕ ਹੈ ਜੀ। ਤੇ ਆਓ ਇੱਥੇ ਆਣ ਕੇ ਆਪਣੀ ਤਸੱਲੀ ਕਰੋ, ਦੋ ਟਾਈਮ ਚੋ ਕੇ ਚਾਰ ਟਾਈਮ ਚੋਲੋ, ਠੀਕ ਹੈ ਜੀ। ਤੇ ਤਿੰਨਾਂ ਮੱਝਾਂ ਮਗਰ ਜਿਹੜੀਆਂ ਕੱਟੀਆਂ ਫੀਮੇਲ ਕਾਫ ਆ ਤੇ ਇੱਕ ਮਗਰ ਮੇਲ ਕਾਫ ਆ, ਠੀਕ ਆ। ਤਰੀਕ ਅੱਜ ਚੌਵੀ ਫਰਵਰੀ, ਸਮਾਂ ਮਾਰਨਿੰਗ ਕੋਈ ਤਕਰੀਬਨ ਕੋਈ ਗਿਆਰਾਂ ਕੁ ਵਜੇ ਦਾ। ਸੋ ਪੂਰੀ ਗੱਲਬਾਤ ਕਰਦੇ ਆ ਆਪਾਂ। ਸਭ ਤੋਂ ਪਹਿਲਾਂ ਰਾਜਵੀਰ ਬਾਈ, ਸਤਿ ਸ੍ਰੀ ਅਕਾਲ।
ਸੰਧੂ ਸਾਹਿਬ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਜੀ?
ਠੀਕ ਠਾਕ ਬਾਈ?
ਸਭ ਵਧੀਆ ਵਧੀਆ ਸੰਧੂ ਸਾਹਿਬ, ਤੁਸੀਂ ਸੁਣਾਓ ਕੀ ਹਾਲ ਜੀ?
ਠੀਕ ਹੈ, ਠੀਕ ਆ, ਠੀਕ ਆ, ਵਧੀਆ ਰਾਜਵੀਰ। ਅੱਛਾ ਰਾਜਵੀਰ ਬਾਈ, ਅੱਜ ਪਸ਼ੂ ਆਪਣੇ ਕੋਲ ਟੋਟਲ ਚਾਰ ਇਹ ਵਿਕਾਊ ਆ, ਮੱਝਾਂ ਝੋਟੀਆਂ।
ਹਾਂਜੀ ਹਾਂਜੀ, ਡੰਗਰ ਤਾਂ ਹੋਰ ਵੀ ਹੈਗੇ, ਪਰ ਵੀਡੀਓ 'ਚ ਜਿਹੜੇ ਆਪਾਂ ਚਾਰ ਪਸ਼ੂ ਵਿਖਾਵਾਂਗੇ, ਤਿੰਨ ਮੱਝਾਂ ਮਗਰ ਜਿਹੜੀਆਂ ਵਾ ਕੱਟੀਆਂ ਵਾ ਤੇ ਇੱਕ ਦੇ ਮਗਰ ਕੱਟਾ ਵਾ।
ਆ ਠੀਕ ਹੈ,
ਸੂਈਆਂ ਸਾਰੀਆਂ ਤਿੰਨ ਤਿੰਨ ਚਾਰ ਚਾਰ ਦਿਨਾਂ ਦੀਆਂ ਜੀ, ਹਲੇ ਬੌਲੇ 'ਚ ਹੀ ਮੱਝਾਂ ਵਾ।
ਠੀਕ ਆ ਜੀ, ਠੀਕ ਆ, ਠੀਕ ਆ।
ਹਾਂਜੀ ਹਾਂਜੀ
ਤੇ ਸਾਰੀਆਂ ਕੋਈ ਪੰਜਾਂ ਚੌਂ ਚੌਂ ਦਿਨਾਂ ਦੇ ਦੌਰਾਨ ਹੀ ਆ, ਸਮਾਂ ਹੋ ਗਿਆ ਇਹਨਾਂ ਨੂੰ।
ਹਾਂਜੀ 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 ਹਾਂਜੀ
ਠੀਕ ਆ ਜੀ। ਤੇ ਸੂਇਆਂ ਦੇ ਵਿੱਚ ਵੀ ਤਕਰੀਬਨ ਕੋਈ ਦੂਜੇ ਤੀਜੇ ਦੂਜੇ ਤੀਜੇ ਹੀ ਆ।
ਹਾਂਜੀ ਹਾਂਜੀ, ਦੂਜੇ ਤੀਜੇ ਸੂਏ ਜੀ।
ਚਲੋ ਜੀ, ਤੇ ਉਦੋਂ ਵੀ ਆਪਾਂ ਪਾਈ ਸੀ ਵੀਡੀਓ ਵਿੱਚ ਪੰਜ ਚਾਰ ਡੰਗਰ ਉਦੋਂ ਵੀ ਦਿਖਾਏ ਸੀਗੇ, ਹੋ ਗਏ ਸੀ ਨਾਗ ਨੂੰ ਵਿਕ ਗਏ ਸੀ ਪਸ਼ੂ।
ਹਾਂਜੀ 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 ਹਾਂਜੀ, ਵੇਖ ਗਿਆ ਜੀ, ਵੇਖ ਗਏ। ਉਸ ਤੋਂ ਵੀਡੀਓ ਤੋਂ ਬਾਅਦ ਵੀ ਜਿਹੜੇ ਆ ਇੱਕ ਵੀਰਵਾਰ ਦਾ ਇਰਾਦਾ ਸੀ ਵੀਡੀਓ ਬਣਾਉਣ ਦਾ, ਮਾਲ ਦੀ ਤਿਆਰੀ ਸੀ, ਪਰ ਮਾਲ ਵੇਖ ਗਿਆ, ਮੁੜ ਕੇ ਫੇਰ ਉਦੋਂ ਕੈਂਸਲ ਹੋ ਗਿਆ।
ਚਲੋ ਹਾਂ, ਠੀਕ ਆ ਠੀਕ ਆ ਠੀਕ ਆ।
ਹਾਂਜੀ ਹਾਂਜੀ
ਉਹ ਬਿਲਕੁਲ ਜੋੜ ਜਾਮਾ ਕਰਦੇ, ਕੋਈ ਵਿੱਚੋਂ ਦੋ ਚਾਰ ਪਸ਼ੂ ਹਿੱਲ ਜਾਣ ਤੇ ਫੇਰ ਕਿਤੇ ਨਾ ਕਿਤੇ।
ਹਾਂਜੀ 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 ਹਾਂਜੀ।
ਹਾਂ, ਪਹਿਲੇ ਨੰਬਰ ਤੋਂ ਸ਼ੁਰੂਆਤ ਕਰਦੇ ਆ ਰਾਜਵੀਰ ਇਸੇ ਮੱਝ ਤੋਂ। ਵੀਰ, ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਸੂਈ ਆ?
ਸੰਧੂ ਸਾਹਿਬ, ਸੂਆ ਇਹਦਾ ਤੀਜਾ ਜੀ, ਤੇ ਸੂਈ ਨੂੰ ਜਿਹੜਾ ਵਾ ਇਹਨੂੰ ਕੋਈ ਹੋ ਗਿਆ ਹਫਤੇ ਦੇ ਕਰੀਬ ਟਾਈਮ ਹੋ ਗਿਆ ਜੀ।
ਠੀਕ ਆ ਬਾਈ, ਠੀਕ ਆ।
ਹਾਂਜੀ, ਇਸ ਟਾਈਮ ਜਿਹੜਾ ਵਾ ਅੱਠ ਤੋਂ ਨੌਂ ਕਿਲੋ ਦੁੱਧ ਤੇ ਚੱਲਣ ਦੀ ਹੈ ਜੀ।
ਹੂੰ ਲਓ ਜੀ, ਮਗਰ ਇਹਦੇ ਕੱਟੀ ਆ।
ਹਾਂਜੀ, ਮਗਰ ਕੱਟੀ ਜੀ।
ਲਓ ਵੀ ਠੀਕ ਆ ਜੀ। ਸੋ ਹਫਤੇ ਦੇ ਦੋਸਤੋ ਅਣਬਣ ਜਿਹੜਾ ਸਮਾਂ ਹੋ ਗਿਆ, ਇਸ ਵਕਤ ਕੋਈ ਨੌ ਲੀਟਰ ਜਿਹੜਾ ਐਗਜ਼ੈਕਟ ਜਿਹੜਾ ਹੁਣ ਚਵਾ ਦਾਂਗੇ।
ਹਾਂਜੀ ਹਾਂਜੀ, ਅੱਠ ਤੋਂ ਨੌਂ ਕਿਲੋ ਦੁੱਧ ਜਿਹੜਾ ਬਿਲਕੁਲ ਤਿਆਰ ਹੈਗਾ ਜੀ।
ਠੀਕ ਆ। ਲਓ ਵੀ ਅੱਠ ਤੋਂ ਨੌ ਕਿਲੋ ਦੋਸਤੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ, ਠੀਕ ਆ। ਦੂਜਾ ਸੂਆ ਇਹ ਤੁਸੀਂ ਸਾਹਮਣੇ ਝੋਟੀ ਦੇਖ ਰਹੇ ਜੇ, ਸਿੰਘ ਸੁੰਗ ਪੂਰਾ ਗਲਾਈ ਦੇ ਵਿੱਚ ਆ। ਬਾਕੀ ਹਾਈਟ ਕੱਦ ਦੀ ਵੀ ਕਰਮਾਂ ਵਾਲੀ ਬਹੁਤ ਵਧੀਆ, ਠੀਕ ਆ ਜੀ। ਆਮ ਨਾਰਮਲ ਆਪਾਂ ਮੱਝਾਂ ਇਸੇ ਹਾਈਟ ਕੱਦ ਦੇ ਵਿੱਚ ਵੇਖਦੇ ਆ। ਤੇ ਨੌ ਕਿਲੋ ਅੱਠ ਨੌ ਅੱਠ ਨੌ ਕਿਲੋ ਦੁੱਧ ਦੇ ਥੱਲੇ ਹਾਜ਼ਰ, ਤੇ ਚਵਾਈ ਚਵਾਈ ਦੀ ਬਿਲਕੁਲ ਪਾਸ।
ਬਿਲਕੁਲ ਬਿਲਕੁਲ ਇੱਕ ਨੰਬਰ ਹੈ ਚਵਾਈ ਚੁਈ ਦੀ।
ਠੀਕ ਹੈ ਜੀ।
ਹਾਂਜੀ
ਹਾਂ ਤੋਰ ਲਓ ਵੀਰੇ, ਹਾਂ ਤੋਰ ਲਿਆ ਜੀ। ਠੀਕ ਹੈ ਜੀ। ਆਹ ਬੱਚਾ ਮਾ ਠਾ ਦਈਏ ਮਾੜਾ ਜੀ ਰਾਜਵੀਰ, ਮਾਰ ਦੋ ਮੈਨੂੰ।
ਹਾਂਜੀ, ਆ ਬੱਚਾ ਇਹ ਕੱਟੀ ਹੈ ਜੀ।
ਲਓ ਜੀ, ਇਹ ਕੱਟੀ ਹੈ, ਠੀਕ ਆ ਠੀਕ ਆ। ਬਾਕੀ ਐਨ ਕਿਸੇ ਭੂਰ ਛੱਟੇ ਤੋਂ ਰਹਿ ਦੀਏ।
ਬਿਲਕੁਲ ਜੀ ਬਿਲਕੁਲ, ਐ ਪੂਰ ਛੱਟੇ ਤੋਂ ਬਗੈਰ ਹੋਊਗੀ, ਜਿੱਦਾਂ ਮਰਜ਼ੀ ਕੋਈ ਵੀਰ ਦੋ ਟਾਈਮ ਚਵਾਈ ਕਰਕੇ ਖੜੇ ਜੀ।
ਠੀਕ ਹੈ ਜੀ, ਠੀਕ ਹੈ। ਤੇ ਰਾਜਵੀਰ ਕੀ ਡਿਮਾਂਡ ਕੀ ਮੁੱਲ ਦੀ ਹੈ ਵੀਰੇ?
ਸੰਧੂ ਸਾਹਿਬ, ਆਪਾਂ ਮੁੱਲ ਜਿਹੜੇ ਆ ਉਹੀ ਕਰਨੇ ਜੋ ਆਪਾਂ ਮਤਲਬ ਲੈਣਾ, ਜਿਹਦੇ ਚੋਂ ਸਿਰਫ ਸੌ ਦੋ ਸੌ ਰੁਪਇਆ ਛੋਟ ਛੱਪਾ ਹੀ ਹੋਣਾ ਵਾ।
ਬਸ ਬਸ ਜੀ।
ਡਿਮਾਂਡ ਇਹਦੀ ਨੱਬੇ ਹਜ਼ਾਰ ਰੁਪਇਆ ਵਾ, ਪੰਜ ਹਜ਼ਾਰ ਛੱਡ ਦਾਂਗੇ, ਪਚਾਸੀ ਹਜ਼ਾਰ ਜਿਹੜੀ ਆ ਜੈਸ ਨੂੰ ਮੱਝ ਦੇ ਦਾਂਗੇ ਅੱਜ।
ਹਾਂਜੀ, ਪਚਾਸੀ ਦੀ।
ਹਾਂਜੀ
ਤੇ ਐਂਡ ਤੋਂ ਐਂਡ ਵਾਲੇ ਰੇਟ ਉਹੀ ਆ ਵੀ ਜਿੰਦੇ ਕੋਈ ਸੌ ਦੋ ਸੌ ਰੁਪਇਆ ਮੌਕੇ ਤੇ ਛੋਟ ਚੱਪਾ ਜੀ।
ਜੀ ਚੋ ਹਾਂਜੀ ਜੀ ਚੋ ਸੌ ਦੋ ਸੌ ਰੁਪਇਆ ਸਿਰਫ ਛੋਟ ਹੀ ਹੋਊਗੀ ਜੀ।
ਠੀਕ ਆ ਵੀ।
ਹਾਂਜੀ
ਲਓ ਵੀ ਪਚਾਸੀ ਹਜ਼ਾਰ ਦੀ ਦੋਸਤੋ ਐਂਡ ਤੋਂ ਐਂਡ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ, ਝੋਟੀ ਮਿਲ ਜੂਗੀ। ਸੋ ਅੱਠ ਨੌ ਅੱਠ ਨੌ ਲੀਟਰ ਸਟਾਰਟਿੰਗ ਹੁਣ ਦੁੱਧ ਤੋਂ ਹੋਈ ਹੈ, ਠੀਕ ਆ ਜੀ। ਤੇ ਬਾਕੀ ਮੈਲੇ ਮੁੱਲ ਤੋਂ ਚੱਲ ਕੇ ਗਰਮ ਵਾਲੀ ਵਾਜੂਗੀ ਆਉਣ ਵਾਲੇ ਸਮੇਂ 'ਚ। ਤੇ ਇੱਕ ਸਾਈਡ ਨੰਬਰ ਤੇ ਇੱਧਰ ਆਪਣੇ ਕੋਲ ਰਾਜ ਰਾਜਵੀਰ ਭਾਈ ਜਿਹੜੀ ਆ ਅੱਗੇ ਮੱਝ ਖੜੀ ਹੈ।
ਹਾਂਜੀ ਸੰਧੂ ਸਾਹਿਬ, ਇਹ ਸੂਆ ਦੂਜਾ ਸੂਈ ਜੇ, ਤੇ ਕੱਲ ਦੀ ਸੂਈ ਆ ਮੱਝ ਆ, ਮਗਰ ਕੱਟੀ ਜੇ।
ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ, ਕੱਲ ਦੀ ਸੂਈ ਜੇ, ਤੇ ਬੌਲਿਓਂ ਜਿਹੜੀ ਆ ਸੁਬਾਹ ਖਾਲੀ ਕਰਤੀ ਸੀ ਮੱਝ।
ਇਹ ਕੱਲ ਦੀ ਸੂਈ ਹੈ। ਹਾਂ ਠੀਕ ਆ।
ਹਾਂਜੀ ਹਾਂਜੀ।
ਲਓ ਵੀ ਬੱਚਾ ਤੁਸੀਂ ਵੇਖੋ ਬਿਲਕੁਲ ਨਾੜੂ ਨਾਲ ਆ ਬੱਚੇ ਦੇ, ਠੀਕ ਆ ਜੀ। ਇਹ ਕੱਲ ਦੀ ਸੂਈ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾ ਰਹੇ ਆ। ਆ ਲਿਆਓ ਬੱਚੇ ਤੇ ਲਿਆਓ ਇੱਧਰ, ਆ ਲੈ ਆ ਲੈ। ਠੀਕ ਆ ਬਈ। ਤੇ ਸੂਬਿਆਂ ਦੇ ਵਿੱਚ ਹੋਊਗੀ ਤੀਜਾ ਕੁ
ਸੂਆ ਸੰਧੂ ਸਾਹਿਬ ਮਾਲਕਾਂ ਨੇ ਦੂਜਾ ਦੱਸਿਆ ਵਾ, ਬਾਕੀ ਕੋਈ ਵੀਰ ਆਪਦੀ ਸਮਝ ਲਾ ਲਵੇ।
ਕੋਈ ਦੂਜਾ ਆਪਦੀ ਸਮਝਣਾ, ਕੋਈ ਤੀਜਾ ਮੰਨ ਲਿਆ, ਆਪਦੀ ਸਮਝਣਾ ਦੂਜਾ ਮੰਨ ਲਿਆ।
ਹਾਂਜੀ ਹਾਂਜੀ
ਤੇ ਇਹ ਦੋ ਕੁ ਡੰਗ ਦੀ ਤਕਰੀਬਨ ਹੋਈ ਗਈ ਚਵਾਈ ਜਾਂਦੀ।
ਹਾਂਜੀ ਹਾਂਜੀ, ਦੋ ਡੰਗ ਤਿੰਨ ਡੰਗ ਦੀ ਚਵਾਈ ਹੋ ਗਈ ਜਿਹੜੀ ਸੁਬਾਹ ਖਾਲੀ ਖੁੱਲੀ ਕਰਤੀ ਹੈ ਜੀ ਬੋਲੇ।
ਠੀਕ ਆ ਠੀਕ ਆ।
ਹਾਂਜੀ
ਬੋਲਾ ਬੋਲਾ ਵਧੀਆ ਚਵਾ ਗਈ ਆ। ਠੀਕ ਆ। ਲਓ ਜੀ, ਠੀਕ ਆ ਜੀ। ਸੋ ਵਜਨ weight ਦੋਸਤੋ ਬਹੁਤ ਵਧੀਆ, ਮੀਡੀਅਮ ਹਾਈਟ ਦੇ ਵਿੱਚ ਆ, ਚੌੜਾ ਪਿੱਠ ਪੁੜਾ। ਬਾਕੀ ਵਜਨ weight ਤੋਂ ਅਸੀਂ ਆ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਸੋ ਚੋਣ ਚਵਾ ਦੀ ਚੰਗੀ ਆ, ਠੀਕ ਆ ਜੀ। ਬੋਲੇ ਬੋਲੇ ਤੋਂ ਸਾਫ਼ ਕਰ ਦਿੱਤੀ ਆ ਤੇ ਤਕਰੀਬਨ ਕੋਈ ਦੋ ਤਿੰਨ ਦੋ ਤਿੰਨ ਡੰਗ ਦੀਆਂ ਜਿਹੜੀਆਂ ਚਵਾਈਆਂ ਹੋ ਗਈਆਂ ਨੇ ਇਸ ਮੈਂ ਦੀਆਂ। ਤੇ ਬਾਕੀ ਬਹੁਤ ਵਧੀਆ ਚੰਗੀ ਆ, ਰਾਜੀ ਆ। ਜਿਹੜੇ ਆਪਾਂ ਨਾਰਮਲੀ ਚੈੱਕ ਦੇਖਦੇ ਆ ਵੀ ਹੁਣ ਪਸ਼ੂ ਸੂਸ ਵਾ ਕੇ ਇੱਕ ਵਾਰੀ ਥੋੜਾ ਜਿਹਾ ਤਹਿ ਦੂਜੀ ਲਾਉਂਦੇ ਆ, ਪਰ ਜਿੰਨੇ ਵੀ ਆ ਕਰਮ ਵਾਲੀ ਪੂਰੀ ਫਿੱਟ ਆ। ਆ ਵੇਖੋ।
ਹਾਂਜੀ ਹਾਂਜੀ ਹੁਣ ਤੇ ਇਹ ਆ ਵੀ ਬੋਲੇ ਤੋਂ ਸਾਫ ਸਫਾਈ ਕਰਕੇ ਥੋੜਾ ਜਿਹਾ ਚੱਡੇ ਢਿੱਲੇ ਢਿੱਲਾ ਵਾ, ਉਹ ਤਰ੍ਹਾਂ ਦੇ ਕਰਮ ਵਾਲੀ ਕੱਲ ਜਦੋਂ ਸੂਈ ਆ ਉਹ ਤੇ ਚੱਡਾ ਲੈ ਕੇ ਜਿਹੜਾ ਤੁਰ ਨਹੀਂ ਹੁੰਦਾ।
ਹਾਂ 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 ਚੰਗੀ ਹੈ।
ਹਾਂਜੀ
ਚਵਾਈ ਚਵਾਈ ਦੇ ਵੀ ਗੁੱਟ ਓਕੇ।
ਹਾਂਜੀ, ਚਵਾਈ ਚੁਈ ਦੀ ਇੱਕ ਨੰਬਰ ਹੈ ਜੀ।
ਠੀਕ ਆ ਜੀ।
ਹਾਂਜੀ
ਲਓ ਵੀ ਚੋਣ ਚਵਾ ਦੇ ਸਾਰੇ ਪਸ਼ੂ ਚੰਗੇ ਆ, ਠੀਕ ਆ ਜੀ, ਕਿਉਂਕਿ ਇਹਨਾਂ ਭਰਾਵਾਂ ਨੇ ਚਵਾਈ ਕੀਤੀ ਆ, ਉਸ ਬਿਹਾਫ ਤੇ ਆਪਾਂ ਗੱਲਬਾਤ ਕਰਦੇ ਪਏ ਆ, ਠੀਕ ਆ। ਸੋ ਚੋਣ ਚਵਾ ਦੇ ਵਿੱਚ ਕੋਈ ਉਨੀ ਕੀ ਕੋਈ ਵਧੀਕੀ ਹੋਈ ਗੱਲਬਾਤ ਦੇ ਵਿੱਚ ਜ਼ਿਕਰ ਜ਼ਰੂਰ ਕੀਤੀ ਜਾਊਗੀ।
ਹਾਂਜੀ ਹਾਂਜੀ
ਉਸ ਤੋਂ ਬਾਅਦ ਕਿਸੇ ਭਰਾ ਨੇ ਆਨਲਾਈਨ ਸੌਦਾ ਕਰਨਾ ਚਾਹੇ, ਇੱਥੇ ਆਣ ਕੇ ਤੁਸੀਂ ਕਿਉਂਕਿ ਵੇਖਣੀ ਹੈ ਤੇ ਬੇਸ਼ੱਕ ਆਪਦਾ ਜਿਹੜਾ ਤੁਸੀਂ ਸੰਤੁਸ਼ਟੀ ਕਰੋ, ਤਸੱਲੀ ਕਰੋ ਇੱਥੇ ਆਣ ਕੇ, ਠੀਕ ਆ। ਤੇ ਇਹ ਰਾਜਵੀਰ ਕੀ ਮੁੱਲ ਦੀ ਆ ਆਪਣੇ ਕੋਲ ਮੱਝ ਵੀਰ?
ਸਾਨੂੰ ਸਭ ਮੁੱਲ ਕਰਾਉਣ ਭਾਵੇਂ ਜਿਹੜੀਆਂ ਮੱਝਾਂ ਦਾ ਬਾਹਰ ਡੇਢ ਡੇਢ ਲੱਖ ਰੁਪਇਆ ਮੁੱਲ ਕਰੀ ਜਾਂਦੇ, ਸੱਠ ਸੱਠ ਵੀ ਕਰੀ ਜਾਂਦੇ ਆ।
ਹਾਂ ਹਾਂ
ਅੱਜ ਜਿਹੜੀ ਹੈ ਮੱਝ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਿਆਂਗੇ ਜੀ।
ਠੀਕ ਹੈ ਜੀ।
ਹਾਂਜੀ, ਦਸ ਕਿਲੋ ਦੁੱਧ ਬੌਲਾ ਜਿਹੜਾ ਵਾ ਨੈਟ ਤਿਆਰ ਹੋਊਗਾ ਹੁਣ ਇਸ ਟਾਈਮ।
ਅੱਛਾ ਜੀ,
ਦੁੱਧ ਜਿਹੜਾ ਪੰਦਰਾਂ ਤੋਂ ਸੋਲਾਂ ਕਿਲੋ ਮੱਝ ਭਰੂਗੀ ਆਰਾਮ ਨਾਲ ਹੀ।
ਠੀਕ ਆ।
ਹਾਂਜੀ
ਇੱਕ ਲੱਖ ਤੀਹ ਹਜ਼ਾਰ ਐਂਡ ਤੋਂ ਐਂਡ।
ਹਾਂਜੀ, ਐਂਡ ਤੋਂ ਐਂਡ।
ਲਓ ਵੀ ਇੱਕ ਲੱਖ ਤੀਹ ਦੀ ਦੋਸਤੋ ਇਹ ਜਿਹੜੀ ਤੁਹਾਨੂੰ ਮੱਝ ਮਿਲ ਜੂਗੀ। ਸੋ ਕੱਲ ਦੀ ਸੂਈ ਹੈ, ਤਕਰੀਬਨ ਕੋਈ ਨੌ ਦਸ ਦਸ ਕਿਲੋ ਵੀਰਾਂ ਦਾ ਵੀ ਬੋਲਾ ਆਪਾਂ ਕਾਊਂਟ ਕੀਤਾ, ਬੋਲੇ ਬੋਲੇ ਚੋਂ ਸਾਫ਼ ਕਰਤੀ ਆ। ਤੇ ਬਾਕੀ ਤੁਹਾਡੇ ਸਾਹਮਣੇ ਆ, ਮੱਝ ਚੰਗੀ ਆ। ਬਾਕੀ ਸਿੰਗ ਸੁੰਗ ਦੀ ਬੂਥੀ ਬਾਥੀ ਦੀ ਸਾਰੀ ਚੰਗੀ ਆ, ਮੱਥੇ 'ਚ ਬੱਲ ਗੋਲ ਸਿੰਗ ਆ, ਠੀਕ ਆ ਜੀ। ਤੇ ਸੂਆ ਤੁਹਾਨੂੰ ਦੱਸ ਹੀ ਦਿੱਤਾ, ਕੋਈ ਦੂਜਾ ਚਾਹੇ ਕੋਈ ਤੀਜਾ ਮੰਨ ਕੇ ਸੌਦਾ ਕਰ ਲਵੇ ਵੀਰ। ਮਗਰ ਕੱਟੀ ਬਹੁਤ ਵਧੀਆ, ਠੀਕ ਆ ਜੀ। ਇੱਕ ਰੰਗ ਕੋਈ ਦੋ ਚਾਰ ਇੰਚ ਮਗਰ ਪੂਛ ਹੀ ਵਾਈਟ ਆ, ਮਗਰ ਕੱਟੀ ਬਹੁਤ ਸੋਹਣੀ ਆ। ਤੇ ਇਹ ਤੁਹਾਨੂੰ ਮਿਲ ਜੂਗੀ ਇੱਕ ਲੱਖ ਤੀਹ ਦੀ, ਠੀਕ ਆ। ਸੋ ਚੋਣ ਚਵਾ ਦੇ ਪਸ਼ੂ ਸਾਰੇ ਓਕੇ ਰਿਪੋਰਟ ਆ, ਠੀਕ ਆ ਜੀ। ਚੰਗੀਆਂ ਚਵਾਈਆਂ ਵਾਲੇ ਪਸ਼ੂ ਆ, ਤਸੱਲੀਆਂ ਪਹਿਲਾਂ ਹੀ ਆਪੋ ਆਪਣੀਆਂ ਵੀਰੋਂ ਨਹੀਂ ਕਰਕੇ ਖਰੀਦੀ ਖਰੀਦਦਾਰੀ ਕਰਦੇ ਆ। ਇਹ ਤੋਂ ਬਾਅਦ ਰਾਜਵੀਰ ਆਪਣੇ ਕੋਲ ਜਿਹੜੀ ਆ ਆ ਗਈ ਮੱਝ ਵੀਰੇ।
ਹਾਂਜੀ ਸੰਧੂ ਸਾਹਿਬ, ਇਹਨੂੰ ਵੀ ਸੂਈ ਨੂੰ ਅੱਜ ਕੋਈ ਤੀਜਾ ਕੁ ਦਿਨ ਅਜੇ ਬੱਚਾ ਨਾੜੂ ਤੇ ਜੇ, ਜੇ ਹਫਤਾ ਦਿਨ ਨਹੀਂ ਹੋ ਗਿਆ, ਮਗਰ ਕੱਟੀ ਏ।
ਠੀਕ ਆ ਜੀ। ਮਗਰ ਇਹਦੇ ਵੀ ਕੱਟੀ ਏ।
ਹਾਂਜੀ ਹਾਂਜੀ, ਮਗਰ ਇਹਦੇ ਵੀ ਕੱਟੀ ਏ।
ਲੈ ਵੀ ਕੱਟੀ ਆ ਮਗਰ।
ਹਾਂਜੀ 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 ਹਾਂਜੀ
ਬਾਕੀ ਚੰਗਾ ਢਾਂਚਾ ਢੂੰਚਾ, ਮੈਂ ਤਾਂ ਥੱਲਿਓਂ ਬਹੁਤ ਰੋਬ ਰਾਬ ਆ। ਕੀ ਇਹਦੀ ਡਿਟੇਲ ਆ? ਇਹ ਸੂਈ ਕਿ ਕੱਲ ਪਰਸੋਂ ਦੀ?
ਹਾਂਜੀ, ਸੂਈ ਨੂੰ ਅੱਜ ਤਿੰਨ ਕੁ ਦਿਨ ਹੋ ਗਏ ਜੇ, ਮਗਰ ਇਹਦੇ ਵੀ ਕੱਟੀ ਜੇ। ਤੇ ਇਸ ਟਾਈਮ ਜਿਹੜੀ ਆ ਬਾਰਾਂ ਕਿਲੋ ਬੌਲੇ ਤੇ ਮੰਨ ਲਓ ਕੋਈ ਦੁੱਧ ਤੇ ਮੰਨ ਲਓ ਕੋਈ ਤੀਜਾ ਦਿਨ ਸੂਈ ਨੂੰ ਹੋ ਗਿਆ ਜੀ।
ਅੱਛਾ ਅੱਛਾ ਠੀਕ ਆ ਜੀ।
ਹਾਂਜੀ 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 ਹਾਂਜੀ
ਵੀ ਸਟਾਰਟਿੰਗ ਜਿਹੜੀ ਬਾਰਾਂ ਕਿਲੋ ਤੋਂ ਹੋਈ ਆ ਹੈ। ਠੀਕ ਆ ਬਈ। ਲਓ ਵੀ ਠੀਕ ਆ ਜੀ। ਸੂਇਆਂ ਦੇ ਵਿੱਚ ਦੋਸਤੋ ਤੀਜਾ ਕੁ ਮੰਨ ਕੇ ਕੋਈ ਵੀਰ ਭਾਵੇਂ ਸੌਦਾ ਕਰ ਲਵੇ, ਕੱਟੀ ਇਹਦੇ ਮਗਰ। ਸੋ ਨਾੜੂਏ ਨਾਲ ਆ ਬੱਚਿਆਂ ਦੇ, ਜਿਹੜੇ ਆਪਾਂ ਕੋਈ ਵੇਰਵੇ ਪਾਉਣ ਦੇ ਵੀ ਦੋ ਦੋ ਤਿੰਨਾਂ ਤਿੰਨਾਂ ਚੌਂ ਚੌਂ ਦਿਨਾਂ ਦੇ ਸੂਏ ਆ ਪਸ਼ੂ, ਤੇ ਨਾੜੂ ਨਾਲ ਆ ਬੱਚੇ ਦੇ।
ਹਾਂਜੀ ਹਾਂਜੀ
ਆ ਕੱਟੀ ਤੁਸੀਂ ਚੈੱਕ ਕਰੋ, ਠੀਕ ਆ ਜੀ। ਸੋ ਚੰਗੇ ਟੀਕੇ ਦੇ ਬੱਚੇ ਆ, ਬਾਕੀ ਕੱਟੀਆਂ ਵੇਖ ਕੇ ਤੁਹਾਨੂੰ ਪਤਾ ਲੱਗ ਜਾਊਗਾ, ਇੱਕ ਰੰਗ ਨੇ ਬਿਲਕੁਲ ਕੱਟੀਆਂ, ਠੀਕ ਆ ਜੀ। ਸੋ ਚੰਗੇ ਸੀਮਨ ਕਈ ਵਾਰ ਆਪਣੇ ਭਰਾ ਕੋਈ ਨਸਲ ਬਰੀਡ ਤੇ ਕੰਮ ਕਰਦੇ ਹੁੰਦੇ ਆ ਤੇ ਚੰਗੇ ਸੀਮਨ ਭਰਵਾ ਦਿੰਦੇ ਆ। ਬਾਕੀ ਕੱਟੀ ਬਹੁਤ ਚੰਗੀ ਇਹਦੇ ਮਗਰ ਵੀ। ਸੋ ਬਾਰਾਂ ਲੀਟਰ ਤੋਂ ਸਟਾਰਟਿੰਗ ਹੋਈ ਆ। ਸੋ ਬੋਲਾ ਕੋਈ ਭਰਾ ਮੰਨ ਸਕਦਾ ਵੀ ਇਸ ਵਕਤ ਬੋਲਾ ਹੀ ਆ, ਵੀ ਦੂਜਾ ਕਿਤੇ ਨਹੀਂ ਹੈ ਰਾਜਵੀਰ ਉਹਨੂੰ।
ਹਾਂਜੀ ਸੰਧੂ ਸਾਹਿਬ, ਤੀਜਾ ਦਿਨ ਹੋ ਗਿਆ। ਬਾਕੀ ਸੰਧੂ ਸਾਹਿਬ ਵੇਖੋ ਲੇਵੇ ਤੇ ਜਿਹੜੀਆਂ ਨਾੜਾਂ ਨੂੜਾਂ ਬਹੁਤ ਜ਼ਿਆਦੀਆਂ ਮੱਝ ਦੇ।
ਇੱਕ ਮਿੰਟ ਰੋਕ ਲਿਆ ਜਾ। ਆਹ ਦੇਖੋ, ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਕਾਫੀ ਜਿਹੜਾ ਦੋਸਤੋ ਆਪਾਂ ਗੱਲ ਕਰਦੇ ਹਾਂ ਵੀ ਜਿਵੇਂ ਫੁਲਕਾਰੀ ਤੇ ਕਢਾਈ ਕੀਤੀ, ਉਹ ਗੱਲਬਾਤ ਆ ਵੀ ਵੇਨ ਕਾਫੀ ਆ ਹਵਾਨੇ ਚੱਡੇ ਦੇ ਉੱਪਰ। ਸੋ ਚੰਗੇ ਦੁਧਾਰੂ ਪਸ਼ੂ ਦੀ, ਦੁੱਧ ਵਾਲੇ ਪਸ਼ੂ ਦੀ ਇਹ ਵੀ ਨਿਸ਼ਾਨੀ ਆ। ਸੋ ਥਾਬਿਆਂ ਦਾ ਲੇਵਾ ਕਰਮਾਂ ਵਾਲੀ ਦਾ, ਜਿਵੇਂ ਕੈਚਐਫ ਵਹਿੜਾਂ ਨੂੰ ਹਵਾਨਾ ਚੱਡਾ ਲੱਗਾ ਹੁੰਦਾ, ਠੀਕ ਆ, ਓਨੀ ਗਾਂਹ ਤੇ ਓਨੀ ਪਿਛਾਂਹ। ਆਹ ਵੇਖੋ। ਸੋ ਸਟਾਰਟਿੰਗ ਬਾਰਾਂ ਲੀਟਰ ਤੋਂ ਦੁੱਧ ਇਹ ਵੀ ਕਰਮ ਵਾਲੀ ਚੰਗਾ ਚਵਾ ਜੂਗੀ ਰਾਜਵੀਰ।
ਹਾਂਜੀ, ਦੁੱਧ ਸੰਧੂ ਸਾਹਿਬ ਇਹ ਪੰਦਰਾਂ ਪਲੱਸ ਹੀ ਚੱਲੂਗੀ ਮੱਝ।
ਹਾਂ
ਹਾਂਜੀ ਹਾਂਜੀ, ਬਾਕੀ ਅਗਲੇ ਵੀਰ ਦੀ ਸਾਂਭ ਦੀ ਡਿਪੈਂਡ ਕਰਦਾ ਵਾ। ਇਸ ਟਾਈਮ ਜਿਹੜਾ ਆਪਾਂ ਬਾਰਾਂ ਕਿਲੋ ਜਿਹੜਾ ਦੁੱਧ ਨੈਟ ਜਿਹੜਾ ਵਾ ਚਵਾ ਕੇ ਦੇਵਾਂਗੇ ਦੋਵੇਂ ਵੇਲਿਆਂ ਦਾ।
ਠੀਕ ਆ ਜੀ, ਠੀਕ ਆ।
ਹਾਂਜੀ ਹਾਂਜੀ
ਬਾਕੀ ਅੱਗੇ ਤਾਂ ਚਲੋ ਸਾਂਭ ਸੰਭਾਲ ਹੀ ਮੈਟਰ ਕਰਦੀ ਆ ਪਸ਼ੂ ਦੁੱਧ ਵਾਲਾ।
ਹਾਂਜੀ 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 ਹਾਂਜੀ
ਬਾਕੀ ਵੀਰ ਕੋਈ ਦੁੱਧ ਕਢਾ ਸਕਦਾ ਇਹਦੇ ਵਿੱਚੋਂ ਕੋਈ ਪੰਦਰਾਂ ਲੀਟਰ ਤੋਂ ਪਲੱਸ।
ਹਾਂਜੀ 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 ਹਾਂਜੀ।
ਲਓ ਵੀ ਠੀਕ ਆ ਜੀ। ਬਾਕੀ ਲੇਵੇ ਦੀ ਬੜੀ ਸਾਫ ਸੁਥਰੀ ਹੈ, ਠੀਕ ਆ ਜੀ। ਤੇ ਧਾਰ ਵੀਰ ਬਾਕੀ ਚੋਣ ਚਵਾ ਦੀ ਇੱਕ ਸਾਰ ਅਗਲੇ ਪਿਛਲੇ ਥਣਾਂ ਦੀ।
ਚੋਣ ਚਵਾ ਸੰਧੂ ਸਾਹਿਬ ਇੱਕ ਨੰਬਰ ਹੈ ਜੀ।
ਠੀਕ ਹੈ।
ਚੋਣ ਚਵਾ ਕੋਈ ਭੂਰ ਛੱਟਾ ਨਹੀਂ ਹੋਊਗਾ।
ਹਾਂ
ਚੋਣ ਚਾਣਾ ਪੋਲੀਆਂ ਹੋਣੀਆਂ, ਜਿੱਦਾਂ ਕੋਈ ਮਰਜੀ ਐ ਕੋਈ ਵੀਰ ਭਰਾ ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰਕੇ।
ਹਾਂ, ਲਓ ਵੀ ਕਰੋ ਚੈੱਕ, ਠੀਕ ਆ ਜੀ। ਸੋ ਬਾਕੀ ਜੁੱਸਾ ਜੈਸਾ ਬਹੁਤ ਸੋਹਣਾ ਇਸ ਮੈਂ ਦਾ, ਪੂਰੀ ਫਿੱਟ, ਚੌੜਾ ਪੱਲਾ, ਬਿਲਕੁਲ ਚੌੜੇ ਪਿੱਠ ਪੁੜੇ ਦੇ ਵਿੱਚ, ਠੀਕ ਆ ਜੀ। ਸੋਹਣੇ ਹਵਾਨੇ ਚੱਡੇ ਦੀ ਮਾਲਕਣ ਆ। ਤੇ ਬਾਕੀ ਬਾਰਾਂ ਲੀਟਰ ਹੁਣ ਸ਼ੁਰੂਆਤੀ ਟਾਈਮ ਦੇ ਵਿੱਚ ਇਹਦੇ ਥੱਲੇ ਬੋਲਾ ਹੀ ਬੋਲਾ ਹੈ। ਕੀ ਮੁੱਲ ਰਹੂਗਾ ਵੀਰ ਰਾਜਵੀਰ ਦੀ, ਕੀ ਡਿਮਾਂਡ ਕਰਦੇ ਜੀ?
ਸੰਧੂ ਸਾਹਿਬ ਅੱਜ ਇਹ ਮੱਝ ਜਿਹੜੀ ਆ ਇੱਕ ਲੱਖ ਪੈਂਤੀ ਹਜ਼ਾਰ ਦੀ ਦੇ ਦਿਆਂਗੇ ਜੀ ਇਸ ਨੂੰ।
ਇੱਕ ਪੈਂਤੀ ਦੀ।
ਹਾਂਜੀ ਹਾਂਜੀ,
ਠੀਕ ਆ, ਬਾਕੀ ਲੈਸ ਲੂਸ ਕਰਕੇ ਦੇ ਦਈਏ ਮਾਲ ਹੈ।
ਥੋੜਾ ਬਹੁਤਾ ਲੈਸ ਬਿਲਕੁਲ। ਅੱਜ ਜਿਹੜੇ ਆ ਮੁੱਲ ਉਹੀ ਆ ਜੋ ਲੈਣ ਦੇ ਨਾਲੇ, ਬਾਹਰੋਂ ਮਾਲ ਹੈ ਹੀ ਬਹੁਤ ਘੱਟ ਆ।
ਹੂੰ ਲਓ ਵੀ ਇੱਕ ਲੱਖ ਪੈਂਤੀ ਹਜ਼ਾਰ ਦੇ, ਠੀਕ ਆ, ਚੀਜ਼ ਚੀਜ਼ ਦਾ ਮੁੱਲ ਆ।
ਹਾਂਜੀ ਹਾਂਜੀ
ਇੱਕ ਲੱਖ ਪੈਂਤੀ ਦੀ ਜਿਹੜੀ ਇਹ ਤੁਹਾਨੂੰ ਮੱਝ ਮਿਲ ਜਾਊਗੀ। ਤੇ ਬਾਕੀ ਸਾਰੇ ਆਪਣੇ ਭਰਾ ਸਿਆਣੇ ਹੋ ਤੁਸੀਂ, ਠੀਕ ਆ ਜੀ। ਜਿਹੜਾ ਕੋਈ ਪਸ਼ੂ ਕੋਈ ਪੰਦਰਾਂ ਚੌਦਾਂ ਲੀਟਰ ਦੁੱਧ ਚਵਾਉਣ ਵਾਲਾ, ਠੀਕ ਆ ਜੀ, ਤੇ ਤਕਰੀਬਨ ਕੋਈ ਸਵਾ ਸਵਾ ਲੱਖ ਦੀ ਨਾਰਮਲੀ ਆਪਾਂ ਗੱਲ ਕਰਦੇ ਆ ਵੀ ਦਸ ਦਸ ਗਿਆਰਾਂ ਗਿਆਰਾਂ ਕਿਲੋ, ਦਸ ਦਸ ਕਿਲੋ ਵਾਲੇ ਪਸ਼ੂ ਆਉਂਦੇ ਆ, ਠੀਕ ਆ ਜੀ। ਤੇ ਚੰਗੀ ਆ ਮੱਝ, ਕੱਦ ਕਾਠ ਵਾਲੇ ਪਾਸਿਓਂ ਵੇਖ ਲਈਏ, ਚਾਹੇ ਹਾਈਟ ਵਾਲੇ ਪਾਸਿਓਂ ਵੇਖ ਲਈਏ, ਵਜਨ ਲੋਡ ਵਾਲੇ ਪਾਸਿਓਂ ਵੇਖ ਲਈਏ, ਠੀਕ ਆ ਜੀ। ਤਾਂ ਦੁੱਧ ਵਾਲੇ ਪਾਸਿਓਂ ਵੀ ਕਰੂਗੀ ਕਮਾਲ, ਬਾਰਾਂ ਲੀਟਰ ਤੋਂ ਸਟਾਰਟਿੰਗ ਹੋਈ ਆ, ਠੀਕ ਆ। ਤੇ ਇੱਧਰ ਇੱਕ ਆਪਣੇ ਕੋਲ ਰਾਜਵੀਰ ਆ ਜਿਹੜੀ ਝੋਟੀ ਆ ਗਈ ਵੀਰ,
ਹਾਂਜੀ ਸੰਧੂ ਸਾਹਿਬ ਇਹ ਝੋਟੀ ਜਿਹੜੀ ਆ ਦੂਜਾ ਸੂਆ ਸੂਈ ਜੇ।
ਦੂਸਰਾ ਸੂਆ ਜੀ,
ਹਾਂਜੀ ਹਾਂਜੀ, ਸੂਈ ਨੂੰ ਜਿਹੜਾ ਮੈਨੂੰ ਕੋਈ ਅੱਜ ਪੰਜ ਤੋਂ ਛੇ ਦਿਨ ਦਾ ਸਮਾਂ ਹੋ ਗਿਆ ਜੀ, ਮਗਰ ਇਹਦੇ ਕੱਟਾ ਜੀ।
ਮਗਰ ਕੱਟਾ ਆ ਗਿਆ ਇਹਦੇ, ਠੀਕ ਆ, ਪੰਜ,
ਹਾਂਜੀ ਹਾਂਜੀ, ਤੇ ਇਸ ਟਾਈਮ ਜਿਹੜੀ ਆ ਚੌਦਾਂ ਕੁ ਕਿਲੋ ਦੁੱਧ ਤੇ ਚੌਦਾਂ ਪੰਦਰਾਂ ਕਿਲੋ ਦੁੱਧ ਤੇ ਚੱਲਣ ਦੀ ਹੈ ਜੀ।
ਠੀਕ ਆ ਬਈ।
ਹਾਂਜੀ ਹਾਂਜੀ,
ਨੈਟ ਜਿਹੜਾ ਇਹਨੇ ਐਗਜ਼ੈਕਟ ਆਪਾਂ ਜਿਹੜਾ ਚਬਾ ਹੀ ਦੇਣਾ ਚੌਦਾਂ ਲੀਟਰ।
ਚੌਦਾਂ ਕਿਲੋ ਦੁੱਧ ਪੱਕਾ ਹੋਊਗਾ। ਇਹਦੀ ਮੱਝ ਦੀ ਗਾੜ ਗਾੜ ਮਤਲਬ ਜਿਹੜੀ ਆ ਢਾਈ ਤੋਂ ਤਿੰਨ ਕਿਲੋ ਹੋਊਗੀ।
ਠੀਕ ਆ, ਆ ਚੰਗੀ ਆ।
ਹਾਂਜੀ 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 ਹਾਂਜੀ, ਬਾਕੀ ਕੁਆਲਿਟੀ ਕੁਆਲਿਟੀ ਬਹੁਤ ਜ਼ਿਆਦੀ ਆ।
ਹਾਂ ਲਓ ਵੀ, ਸੋ ਢਾਂਚਾ ਚੈੱਕ ਕਰੋ ਤੁਸੀਂ ਮੈਂ ਦਾ, ਠੀਕ ਆ ਜੀ, ਫੁੱਲ ਵੱਡੀ ਹਾਈਟ ਕੱਦ ਦੇ ਵਿੱਚ ਆ ਤੇ ਸੂਬੇ ਦੇ ਵਿੱਚ ਦੂਜਾ ਹੀ ਹੈ ਨਾ ਇਹ।
ਹਾਂਜੀ, ਸੂਆ ਦੂਜਾ ਜੀ।
ਹਾਂ ਲਓ ਵੀ ਠੀਕ ਆ ਜੀ, ਹਾਈਟ ਕੱਦ ਪੂਰਾ ਵੱਡਾ, ਕੋਈ ਵੀ ਸੱਜਣ ਆਪਣਾ ਦੂਰੋਂ ਨੇੜੇ ਸੌਦਾ ਕਰਦਾ, ਠੀਕ ਆ ਜੀ, ਤੇ ਪੂਰੇ ਵੱਡੇ ਕੱਦ ਕਾਠ ਦੀ ਆ। ਤੇ ਜਿਹੜੀ ਮੱਝ ਆਪਾਂ ਨਾਰਮਲ ਮੀਡੀਅਮ ਹਾਈਟ ਦੇ ਵਿੱਚ ਨੋਟ ਕਰਾ ਹੀ ਦਈਦੀ ਆ ਤੁਹਾਨੂੰ, ਠੀਕ ਆ ਜੀ। ਸੋ ਇਹ ਬਾਕੀ ਤੁਸੀਂ ਢਾਂਚਾ ਵੇਖੋ ਇਹਦਾ, ਚੌੜਾ ਪੁੱਠਾ ਤੇ ਵੱਡੇ ਪੱਲੇ ਦੇ ਵਿੱਚ ਕਰਮ ਵਾਲੀ ਇਹ ਮੱਝ, ਠੀਕ ਆ ਜੀ। ਸਟਾਰਟਿੰਗ ਹੀ ਇਹਦੀ ਅੱਜ ਪੰਜਾਂ ਛੇਆਂ ਸੱਤਾਂ ਦਿਨਾਂ ਦੇ ਦੌਰਾਨ ਹੀ ਚੌਦਾਂ ਲੀਟਰ ਤੋਂ ਹੋਈ ਆ, ਠੀਕ ਆ। ਬਹੁਤ ਵਧੀਆ। ਮਿਲ ਮਿਲਾਉਣ ਦੇ ਵਿੱਚ ਫਿਰ ਆ ਪੂਰੀ ਠੰਡੀ ਹੈ, ਬੱਚਾ ਬੁੱਚਾ ਛੱਡ ਕੇ ਥੱਲੇ ਆ ਟਾਈਮ ਤੋਂ ਟਾਈਮ ਹੈ ਪੂਰੀ ਵਧੀਆ, ਠੀਕ ਹੈ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ, ਐ ਹਿਲਦੀ ਨਹੀਂ ਜੀ। ਹਾਂਜੀ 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 ਹਾਂਜੀ
ਲਓ ਵੀ ਠੀਕ ਆ ਜੀ। ਸੋ ਗਾੜ ਜਿਹੜੀ ਤੁਸੀਂ ਅਗਲੇ ਥਣਾਂ ਦੀ ਮਿਲਕਿੰਗ ਆ, ਠੀਕ ਆ ਜੀ, ਉਹ ਵੀ ਵੀਰ ਦੱਸ ਰਿਹਾ ਵੀ ਕੋਈ ਢਾਈ ਤਿੰਨ ਕੋਈ ਢਾਈ ਤਿੰਨ ਕਿਲੋ ਅਗਲੇ ਥਣਾਂ ਦੇ ਵਿੱਚ ਦੁੱਧ ਆ, ਤੇ ਉਹ ਵੀ ਕੋਈ ਪੰਦਰਾਂ ਚੌਦਾਂ ਪੰਦਰਾਂ ਸੋਲਾਂ ਸਿਰੇ ਜਿਹੜੇ ਪਸ਼ੂ ਆ, ਠੀਕ ਆ ਜੀ, ਉਹਨਾਂ ਦੀ ਗਾੜ ਚੰਗੀ ਹੁੰਦੀ ਆ, ਠੀਕ ਆ ਜੀ, ਤਕਰੀਬਨ ਕੋਈ ਦੋ ਢਾਈ ਲੀਟਰ ਤੋਂ ਉੱਪਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਮੱਝ ਚੰਗੀ ਆ,
ਇਹ ਤੇ ਸੰਧੂ ਸਾਹਿਬ ਨਾਰਮਲੀ ਗੱਲ ਆ, ਜਿਹੜਾ ਡੰਗਰ ਮੌਕੇ ਢਾਈ ਤੋਂ ਤਿੰਨ ਕਿਲੋ, ਦੋ ਤੋਂ ਮੌਕੇ ਪਲੱਸ ਗਾੜ ਕੱਢਣ ਦਾ, ਉਹਨੇ ਮੌਕੇ ਦੁੱਧ ਜਿਹੜਾ ਵਾ ਸੋਲਾਂ ਸਤਾਰਾਂ ਕਿਲੋ ਦੁੱਧ ਭਰਨਾ ਹੀ ਭਰਨਾ।
ਇਹ ਪੰਦਰਾਂ ਸੋਲਾਂ ਸਤਾਰਾਂ ਸਿਰਾ ਹੁੰਦਾ ਹੀ ਹੁੰਦਾ ਉਹ।
ਹਾਂਜੀ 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 ਹਾਂਜੀ
ਬਿਲਕੁਲ ਬਿਲਕੁਲ ਵੀਰੇ। ਤੇ ਬਾਕੀ ਥਣ ਇੱਕ ਵਾਰੀ ਤੁਹਾਨੂੰ ਇੱਧਰ ਬਹਿਣੀ ਵਾਲੇ ਪਾਸੇ ਵੀ ਦਿਖਾ ਦਿੰਦੇ ਆਪਾਂ ਲਾਗਿਓ, ਆਹ ਕਰੋ ਚੈੱਕ। ਬਾਕੀ ਇਹ ਚਵਾਈ ਚੁਈ ਦੀ ਵੀ ਲੱਗਣ ਡਿਆ ਵੀ ਪੋਲੀ ਹੋ ਗਈ ਥਣਾਂ ਥੁਣਾ ਦੀ।
ਹਾਂਜੀ ਹਾਂਜੀ। ਚਵਾਈ ਚੁਈ ਦੀ ਤੇ ਬਹੁਤ ਹੀ ਵਧੀਆ ਜੀ ਇਹਦੇ।
ਹਾਂ ਲਓ ਵੀ ਠੀਕ ਆ ਜੀ। ਬਾਕੀ ਫੇਸ ਫੂਸ ਕੁਆਲਿਟੀ, ਪੂਰਾ ਬਾਡੀ ਸਟਰਕਚਰ ਤੁਸੀਂ ਵੇਖ ਸਕਦੇ ਜੇ, ਠੀਕ ਆ ਜੀ। ਲੰਬਾ ਫੇਸ ਆ, ਛੋਟਾ ਸਿੰਗ, ਕੱਦ ਪੂਰਾ ਵੱਡਾ, ਠੀਕ ਆ ਜੀ। ਕੱਦ ਕਰਮਾਂ ਵਾਲੀ, ਠੀਕ ਆ ਜੀ। ਉਹ ਗੱਲਬਾਤ ਆ ਵੀ ਜਿਵੇਂ ਕੈਮਰੇ 'ਚ ਪੂਰੀ ਆਉਣ ਵਾਲੀ ਨਹੀਂ ਹੈਗੀ, ਠੀਕ ਆ ਜੀ, ਵੀ ਉਹ ਹਿਸਾਬ ਕਿਤਾਬ ਦੀ ਆ ਵੀ ਫੁੱਲ ਵੱਡੀ ਆ। ਮਗਰ ਕੱਟਾ ਮੇਲ ਕਾਫ ਜੇ। ਬੱਚੇ ਰਾਜਵੀਰ ਜਿੰਨੇ ਵੀ ਆ ਤਕਰੀਬਨ ਸਾਰੇ ਮੱਥੇ ਮੁੱਥੇ ਤੇ ਬਲੈਕ ਹੀ ਆ, ਨਹੀਂ ਤਾਂ ਇਹ ਵੀ ਕ੍ਰੋਸ ਜੇ ਬੱਚੇ ਆ ਵੀ ਮੱਥੇ 'ਚ ਫੁੱਲ ਆ ਗਿਆ ਕਿਸੇ ਦੇ।
ਹਾਂਜੀ ਹਾਂਜੀ ਹਾਂਜੀ। ਗੱਲ ਭਾਗੀ ਸੰਧੂ ਸਾਹਿਬ, ਹੁਣ ਚਲੋ ਸਾਰੇ ਭੈਣ ਭਰਾ ਜਿਹੜੇ ਆ ਸ਼ੌਂਕ ਦੇ ਤੰਦ ਪੂਰੇ ਕਰਦੇ ਜੀ, ਤੇ ਜਿਹੜਾ ਹਰ ਕੋਈ ਭੈਣ ਭਰਾ ਸੋਚਦਾ ਹੋਵੇ ਚਲੋ ਚੰਗਾ ਸੀਮਨ ਭਰਾਈਏ ਗਾੜੀ ਕੋਈ ਚੰਗਾ ਬੱਚਾ ਤਿਆਰ ਹੋ ਜਾਂਦਾ ਜੀ।
ਆਹ ਬੱਚਾ ਵੇਖੋ ਟੈਸਟੀਕਲਾਂ ਦਾ ਡਬਲ ਟੈਸਟੀਕਲਾਂ ਦੇ ਵਿੱਚ ਆ।
ਕਿਉਂਕਿ ਹੁਣ ਜਿਹੜੀਆਂ ਵਾ ਆਮ ਤੌਰ ਤੇ ਜੇ ਵੇਖੀਏ ਤੇ ਚੰਗੇ ਟੀਕਿਆਂ ਦੀਆਂ ਜਿਹੜੀਆਂ ਝੋਟੀਆਂ ਵਾ ਸਾਢੇ ਤਿੰਨ ਤਿੰਨ ਚਾਰ ਚਾਰ ਲੱਖ ਦੀਆਂ ਮੈਂ ਕੋਈ ਨਾਰਮਲੀ ਹੋਈਆਂ ਵਾ, ਤੇ ਹੁਣ ਕੋਈ ਹਰ ਕੋਈ ਭੈਣ ਭਰਾ ਜਿਹੜਾ ਵਾ ਸਾਢੇ ਤਿੰਨ ਚਾਰ ਲੱਖ ਰੁਪਇਆ ਘਰੋਂ ਲਾ ਨਹੀਂ ਸਕਦਾ।
ਹਾਂ
ਉਹ ਸੋਚਦਾ ਚਲੋ ਕੋਈ ਬੱਚਾ ਜਿਹੜਾ ਵਾ ਘਰੇ ਤਿਆਰ ਕਰ ਲਈਏ ਤੇ ਚਲੋ।
ਨਹੀਂ ਲਾ ਸਰ, ਹਾਂ ਵੀ ਚੰਗੇ ਬੁੱਲ ਦਾ ਚਲੋ ਬੱਚਾ ਆ ਗਿਆ ਤੇ ਗਾਂਹ ਪਲ ਪੁਲ ਗਿਆ ਤੇ ਇੱਕ ਨਸਲ ਬਰੀਡ ਬਣ ਜੂ ਸਾਡੇ ਘਰ ਵੀ।
ਹਾਂਜੀ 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 ਹਾਂਜੀ।
ਤੇ ਇਹ ਦੋਸਤੋ ਗੱਲਬਾਤ ਆ, ਠੀਕ ਆ ਜੀ। ਅੱਜ ਇਹ ਮੱਝਾਂ ਝੋਟੀਆਂ ਨੇ, ਬੜੇ ਸਾਫ ਸੁਥਰੇ ਪਸ਼ੂ ਆ, ਸੋ ਚਵਾਈਆਂ ਚੰਗੀਆਂ ਨੇ, ਠੀਕ ਆ ਜੀ। ਤੇ ਵੈਸੇ ਆਪਾਂ ਹਰੇਕ ਵੀਡੀਓ ਦੇ ਵਿੱਚ ਕਿਤੇ ਨਾ ਕਿਤੇ ਜਿਹੜੀਆਂ ਕੋਈ ਥੋੜੀਆਂ ਥੋੜੀਆਂ ਧਾਰਾਂ ਮਾਰ ਕੇ ਤਸੱਲੀ ਜ਼ਰੂਰ ਕਰਵਾ ਦਈਦੀ ਆ, ਪਰ ਰੈਗੂਲਰ ਦੇ ਵਿੱਚ ਕੰਮ ਵੀਰ ਹੋਣੀ ਕਰਦੇ ਆ। ਤੇ ਜਿਹੜੇ ਪਸ਼ੂ ਦੇ ਵਿੱਚ ਕੋਈ ਉਨੀ ਕੀ ਵਧੀਕੀ ਹੋਵੇ ਗੱਲਬਾਤ, ਕੋਈ ਭੂਰ ਛੱਟੇ ਵਾਲੀ ਗੱਲਬਾਤ ਹੋਵੇ ਤਾਂ ਵਿੱਚੇ ਦੱਸ ਦਿੱਤੀ ਜਾਂਦੀ ਆ, ਠੀਕ ਆ। ਸੋ ਬਿਲਕੁਲ ਓਕੇ ਰਿਪੋਰਟ ਆ, ਠੀਕ ਆ ਜੀ। ਕਿਸੇ ਪਸ਼ੂ ਦੇ ਕੋਈ ਭੂਰ ਛੱਟੇ ਵਾਲੀ ਗੱਲ ਨਹੀਂ, ਕੋਈ ਥਣ ਦੀ ਵਾਧ ਘਾਟ ਨਹੀਂ ਗੀ। ਇੱਥੇ ਭਰਾ ਆਪਣਾ ਕੋਈ ਵੀ ਆਣ ਕੇ ਤਸੱਲੀ ਕਰਨੀ ਚਾਹੁੰਦਾ ਤੇ ਮੋਸਟ welcome, ਇੱਥੇ ਆਣ ਕੇ ਆਪਦੀ ਤੁਸੀਂ ਦੋ ਟਾਈਮ ਚੋਲੋ, ਤਿੰਨ ਟਾਈਮ ਚੋਲੋ, ਠੀਕ ਆ ਜੀ। ਤੇ ਵੀਡੀਓ ਕਾਲ ਤੇ ਕੋਈ ਵੀਰ ਨਹੀਂ ਆ ਜਾ ਸਕਦਾ, ਠੀਕ ਆ ਜੀ, ਦੋ ਟਾਈਮ ਔਖਾ, ਇੱਕ ਟਾਈਮ ਤੇ ਵੀਡੀਓ ਕਾਲ ਤੇ ਚੁਆਈ ਕਰਵਾ ਲਓ, ਦੂਜੇ ਟਾਈਮ ਤੇ ਇੱਥੇ ਆਣ ਕੇ ਆਪ ਆਪਣੇ ਹੱਥੀਂ ਚੋ ਕੇ ਬਾਕੀ ਆਪਣਾ ਪਸ਼ੂ ਜਿਹੜਾ ਤੁਸੀਂ ਖਰੀਦ ਕੇ ਲੈ ਕੇ ਜਾ ਸਕਦੇ ਹੋ, ਠੀਕ ਆ। ਚੰਗੇ ਐਨੀਮਲ ਨੇ ਪਸ਼ੂ, ਰੈਗੂਲਰ ਦੇ ਵਿੱਚ ਕੰਟੀਨਿਊ ਜਿਹੜਾ ਕੰਮ ਵੀਰ ਹੋਣੀ ਕਰਦੇ ਆ, ਪੰਜ ਛੇ ਪੰਜ ਛੇ ਨਗ ਜਿਹੜੇ ਹੁੰਦੇ ਹੁੰਦੇ ਆ ਇਸ ਕਿੱਲੇ ਤੇ। ਤੇ ਹੋਰ ਕੋਈ ਗੱਲਬਾਤ ਵੀਰ ਰਾਜਵੀਰ?
ਹੋਰ ਬਸ ਠੀਕ ਹੈ। ਤੇ ਬਾਕੀ ਇਹ ਮੱਝ ਦਾ ਜਿਹੜਾ ਮੁੱਲ ਆ ਆਪਾਂ ਫੋਨ ਤੇ ਹੀ ਕਰਾਂਗੇ।
ਅੱਛਾ ਜੀ,
ਹਾਂਜੀ, ਇਹਦਾ ਜਿਹੜਾ ਵਾ ਕੋਈ ਵੀਰ ਆਪਣੇ ਜਿਹੜਾ ਉਹ ਵੀ ਵੀਡੀਓ ਤੇ ਮਾਲ ਵੇਚਦਾ ਵਾ, ਉਹ ਝੋਟੀ ਖਰੀਦਣ ਦਿਆ ਵਾ।
ਅੱਛਾ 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 ਠੀਕ ਆ।
ਹਾਂਜੀ, ਤੇ ਬਾਕੀ ਜੇ ਕੋਈ ਵੀਰ ਚਾਹਵਾਨ।
ਵੀ ਗੱਲਬਾਤ ਕਿਤੇ ਨਾ ਕਿਤੇ ਮਾੜੀ ਮੋਟੀ ਜੀ ਕੋਈ, ਹਾਂ
ਹਾਂਜੀ ਹਾਂਜੀ, ਕਿਉਂਕਿ ਹਰ ਇੱਕ ਭੈਣ ਭਰਾ ਨੇ ਚਲੋ ਅੱਗੇ ਖੜ ਕੇ ਵੇਚਣੀ ਹੁੰਦੀ, ਉਹਨੂੰ ਹੁੰਦਾ ਹੋਵੇ ਥੋੜਾ। ਹਾਂਜੀ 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 ਹਾਂਜੀ
ਹਾਂ ਕੋਈ ਪਰਦਾ ਪੁਰਦਾ ਰਹਿ ਜਾਂਦਾ, ਚਲੋ ਸੌ ਗੱਲਬਾਤ ਹੁੰਦੀ ਆ। ਲਓ ਵੀ ਇਹ ਦੱਸੋ ਵਪਾਰ ਲਾਈਨ ਦੇ ਵਿੱਚ ਕੋਈ ਨਾ ਕਿਤੇ ਮਾੜੀ ਮੋਟੀ ਕਿਤੇ ਨਾ ਕਿਤੇ ਨੋਕ ਝੋਕ ਜੀ ਚੱਲਣ ਡਈ, ਗੱਲਬਾਤ ਚੱਲਣ ਡਈ, ਕੋਈ ਲਾਗੇ ਲੋਗੇ ਜਾਂ ਲੱਗਣ ਡਿਆ ਕੰਮ, ਤੇ ਇਹਦੇ ਕਰ ਇਹਦੇ ਲਈ ਖਾਸ ਤੌਰ ਤੇ ਤੁਸੀਂ ਜਿਹੜੀ ਗੱਲਬਾਤ ਕਰ ਲਿਓ ਫੋਨ ਤੇ, ਜਿਹੜੀ ਗੱਲਬਾਤ ਤੁਹਾਨੂੰ ਦੱਸ ਦਿੱਤੀ ਜਾਊਗੀ ਵੀ ਕੀ ਮੁੱਲ ਦੀ ਆ ਤੇ ਕਿੰਨੇ ਦੀ ਜਿਹੜੀ ਐਂਡ ਤੋਂ ਐਂਡ ਤੁਹਾਨੂੰ ਛੱਡ ਦਿੱਤੀ ਜਾਊਗੀ, ਠੀਕ ਆ।
ਹਾਂਜੀ ਹਾਂਜੀ।
ਸੋ ਬਹੁਤ ਵਧੀਆ ਚੰਗੀ ਹਾਈਟ ਬੁੱਤ ਦੇ ਵਿੱਚ ਇਹ ਜਿਹੜੀ ਝੋਟੀ ਆਪਾਂ ਤੁਹਾਨੂੰ ਦਿਖਾਈ ਹੈ ਤੇ ਇਹ ਅੱਜ ਨਗ ਨੇ ਟੋਟਲ ਚਾਰ, ਠੀਕ ਆ ਜੀ। ਸੋ ਤਿੰਨਾਂ ਮਹੀਂ ਦੇ ਮਗਰ ਜਿਹੜੀਆਂ ਕੱਟੀਆਂ ਪ੍ਰੋਪਰ ਤੁਹਾਨੂੰ ਦਿਖਾ ਦਿੱਤੀਆਂ ਨੇ, ਚੰਗੇ ਥਣ ਭਾਂਡੇ ਦੀਆਂ ਮਾਲਕਾਂ ਨੇ, ਠੀਕ ਆ ਜੀ। ਬਾਕੀ ਸੋਹਣੇ ਹਵਾਨੇ ਚੱਡੇ ਆ, ਸਾਫ ਸੁਥਰੀਆਂ ਮੱਝਾਂ ਨੇ। ਤੇ ਇਹ ਰਾਜਵੀਰ ਇੱਕ ਨੰਬਰ ਆਪਣੇ ਵੀਰ ਕਰਦੇ ਸਾਂਝੇ।
ਨੰਬਰ ਸੰਧੂ ਸਾਹਿਬ ਇੱਕ ਅਠਾਨਵੇਂ ਸੱਤ ਬਾਈ ਬਾਨਵੇਂ ਨੌ ਪਚਵੰਜਾ ਤੇ ਸਤਾਨਵੇਂ ਅੱਠ ਚੌਦਾਂ ਤੇ ਚੌਂਤੀ ਛੇ ਸੌ, ਇਹਨਾਂ ਦੋ ਨੰਬਰਾਂ ਤੇ ਜਿਹੜਾ ਭੈਣ ਭਰਾ ਕੋਈ ਕਾਲ ਕਰਦੇ।
ਠੀਕ ਆ। ਲਓ ਵੀ ਇਹ ਦੋਵੇਂ ਨੰਬਰ ਸਕਰੀਨ ਦੇ ਉੱਪਰ ਚੱਲਣ ਡਏ ਆ, ਨੰਬਰਾਂ ਤੇ ਕਾਲ ਕਰੋ, ਗੱਲਬਾਤ ਕਰੋ। ਤੇ ਆਏਗਾ ਦੋਸਤੋ ਨਵੇਂ ਪਸ਼ੂਆਂ ਦੀ ਡਿਟੇਲ ਵੀ ਤੁਸੀਂ ਲੈ ਸਕਦੇ ਜੇ, ਕਿਉਂਕਿ ਰੂਟੀਨ ਦੇ ਵਿੱਚ ਇਹ ਪਸ਼ੂ ਵਿਕ ਜਾਣੇ ਆ ਤੇ ਅੱਜ ਭਲਕ ਫਿਰ ਨਵੇਂ ਆ ਜਾਣੇ ਆ, ਤੇ ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ ਆ, ਠੀਕ ਆ। ਸੋ ਨੁਸ਼ਹਿਰੇ ਪੰਨੂਆਂ ਖਾਸ ਹੀ ਤੁਸੀਂ ਵਿਜ਼ਿਟ ਕਰ ਲਿਓ, ਦਾਣਾ ਮੰਡੀ ਦੇ ਬਿਲਕੁਲ ਸਾਹਮਣੇ, ਠੀਕ ਆ ਜੀ। ਇੱਥੋਂ ਸੜਕ ਇੱਕ ਪਿੰਡ ਖੇੜੇ ਨੂੰ ਵੀ ਜਾਂਦੀ ਆ ਤੇ ਇਸੇ ਸੜਕ ਦੇ ਉੱਪਰ ਮੇਨ ਘਰ ਆ ਵੀਰ ਰਾਜਵੀਰ ਸਿੰਘ ਹੋਣਾ ਦਾ ਤੇ ਭਾਊ ਮੰਗਲ ਸਿੰਘ ਹੋਣਾ ਦਾ, ਠੀਕ ਆ ਜੀ। ਤੇ ਕ- ਕਰੋ ਗੱਲਬਾਤ, ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।